ਰੌਣੀ ਪੰਜਾਬ ਕੇਅਰ ਹਸਪਤਾਲ ਨੇ ਰੌਣੀ ਪਿੰਡ ਵਿੱਚ ਆਪਣੇ ਨਵੇਂ ਚੌਵੀ ਘੰਟੇ ਚੱਲਣ ਵਾਲੇ ਹਸਪਤਾਲ ਦੀ ਸ਼ੁਰੂਆਤ ਕਰ ਦਿੱਤੀ ਹੈ। ਹੁਣ ਰੌਣੀ ਅਤੇ ਨੇੜਲੇ ਪਿੰਡਾਂ ਦੇ ਨਿਵਾਸੀਆਂ ਨੂੰ ਐਮਰਜੈਂਸੀ ਅਤੇ ਤੁਰੰਤ ਇਲਾਜ ਦੀ ਸੁਵਿਧਾ ਆਪਣੇ ਘਰ ਦੇ ਨੇੜੇ ਹੀ ਮਿਲੇਗੀ। ਇਸ ਨਵੇਂ ਹਸਪਤਾਲ ਵਿੱਚ ਹੱਡੀਆਂ, ਗੁਰਦਾ, ਜਿਗਰ, ਦਿਲ ਅਤੇ ਪੇਟ ਸੰਬੰਧੀ ਬਿਮਾਰੀਆਂ ਦਾ ਵਿਸ਼ੇਸ਼ ਇਲਾਜ ਉਪਲਬਧ ਹੈ। ਹਸਪਤਾਲ ਵਿੱਚ ਚੌਵੀ ਘੰਟੇ ਲੈਬ, ਈ ਸੀ ਜੀ ਅਤੇ ਤਜਰਬੇਕਾਰ ਡਾਕਟਰਾਂ ਦੀ ਸੇਵਾ ਵੀ ਪ੍ਰਦਾਨ ਕੀਤੀ ਜਾਵੇਗੀ। ਲੋਕਾਂ ਦੀ ਤੰਦਰੁਸਤੀ ਨੂੰ ਧਿਆਨ ਵਿੱਚ ਰੱਖਦਿਆਂ ਹਸਪਤਾਲ ਨੇ ਡਾਇਬਟੀਜ਼ ਫ੍ਰੀ ਪੰਜਾਬ ਮੁਹਿੰਮ ਦੀ ਵੀ ਸ਼ੁਰੂਆਤ ਕੀਤੀ ਹੈ। ਇਸ ਤਹਿਤ ਰੌਣੀ ਹਸਪਤਾਲ ਵੱਲੋਂ ਪਿੰਡ ਦੇ ਹਰ ਨਾਗਰਿਕ ਲਈ ਸ਼ੂਗਰ ਅਤੇ ਬੀਪੀ ਦੀ ਮੁਫਤ ਜਾਂਚ ਕੀਤੀ ਜਾਵੇਗੀ। ਇਸ ਨਾਲ ਲੋਕਾਂ ਵਿੱਚ ਬਿਮਾਰੀਆਂ ਦੀ ਸ਼ੁਰੂਆਤ ਪਹਿਚਾਣ ਤੇ ਰੋਕਥਾਮ ਵਿੱਚ ਸਹਾਇਤਾ ਮਿਲੇਗੀ। ਹਸਪਤਾਲ ਦੇ ਪ੍ਰਬੰਧਕ ਨੇ ਕਿਹਾ ਕਿ ਸਾਡਾ ਮਕਸਦ ਲੋਕਾਂ ਦੇ ਦਰਵਾਜ਼ੇ ਤੱਕ ਗੁਣਵੱਤਾ ਸਿਹਤ ਸੇਵਾ ਪਹੁੰਚਾਉਣਾ ਹੈ। ਰੌਣੀ ਵਿੱਚ ਨਵੇਂ ਚੌਵੀ ਘੰਟੇ ਹਸਪਤਾਲ ਨਾਲ ਅਸੀਂ ਨਾ ਸਿਰਫ ਇਲਾਜ ਦੇ ਰਾਹੀਂ ਸਗੋਂ ਰੋਕਥਾਮ ਵੱਲ ਵੀ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ। ਨਵਾਂ ਹਸਪਤਾਲ ਰੌਣੀ ਅਤੇ ਨੇੜਲੇ ਪਿੰਡਾਂ ਦੇ ਵਸਨੀਕਾਂ ਲਈ ਵੱਡਾ ਲਾਭ ਸਾਬਤ ਹੋਵੇਗਾ, ਕਿਉਂਕਿ ਹੁਣ ਉਹਨਾਂ ਨੂੰ ਵੱਡੇ ਸ਼ਹਿਰਾਂ ਦਾ ਰੁਖ ਨਹੀਂ ਕਰਨਾ ਪਵੇਗਾ। ਪੰਜਾਬ ਕੇਅਰ ਹਸਪਤਾਲ ਬਾਰੇ ਪੰਜਾਬ ਕੇਅਰ ਹਸਪਤਾਲ ਇਲਾਕੇ ਦਾ ਤੇਜ਼ੀ ਨਾਲ ਉੱਭਰਦਾ ਹੋਇਆ ਸਿਹਤ ਸੇਵਾ ਪ੍ਰਦਾਤਾ ਹੈ, ਜੋ ਕਿ ਦਇਆ, ਸਮਰਪਣ ਅਤੇ ਸਸਤੀ ਦਰਾਂ ਨਾਲ ਲੋਕਾਂ ਨੂੰ ਵਿਸ਼ਵ ਪੱਧਰੀ ਇਲਾਜ ਮੁਹੱਈਆ ਕਰਵਾ ਰਿਹਾ ਹੈ। ਰੌਣੀ ਵਿੱਚ ਨਵੇਂ ਹਸਪਤਾਲ ਦੀ ਸ਼ੁਰੂਆਤ ਨਾਲ ਇਹ ਹਸਪਤਾਲ ਪਿੰਡਾਂ ਅਤੇ ਅੱਧ ਸ਼ਹਿਰੀ ਇਲਾਕਿਆਂ ਵਿੱਚ ਉੱਚ ਪੱਧਰੀ ਸੇਵਾ ਨੂੰ ਹੋਰ ਆਸਾਨ ਬਣਾਉਣ ਲਈ ਇੱਕ ਵੱਡਾ ਕਦਮ ਹੈ।